ਕਿਉਂ ਹੱਥ ਲਾਇਆ ਪੈਰ ਨੂੰ?
ਤੇਰੇ ਸੱਟ ਲੱਗ ਗਈ, ਤੂੰ ਜਾਣ ਕੇ ਲਾਈ ਆ।
ਕੀ ਗੱਲ ਐ?
ਰੋਇਆ ਜੀ।
ਹਾਏ ਹਾਏ, ਮਹਿਕ ਰੋਇਆ ਜੀ। ਕਿਉਂ ਰੋਇਆ ਜੀ ਮਹਿਕ? ਪੈਰ ਵੇਖਿਆ ਵੀ ਨਹੀਂ ਜਾਂਦਾ ਉਹਦੇ ਕੋਲੋਂ। ਰੋਈ ਜਾਂਦਾ ਵੇਖ ਕੇ। ਫੂਕ, ਤੇਰੀ ਫੂਕ ਪਹੁੰਚਦੀ, ਪਹੁੰਚਦੀ ਫੂਕ?
ਪਾਣੀ ਪੀਣਾ? ਪਾਣੀ ਪੀਣਾ ਏ।
ਕਮਲ, ਕਮਲ, ਇਹਨੂੰ ਕਹਿ ਮੈਂ ਲਿਆਵਾਂ, ਵੇਖੀਂ ਇਹਨੇ ਕਹਿਣਾ ਤੂੰ ਉੱਠ ਵੀ ਨਾ।
ਲਿਆਵਾਂ ਪਾਣੀ?
ਨਹੀਂ।
ਫੇਰ ਕਿੱਦਾਂ ਆ ਜਾਊਗਾ?
ਪਾਣੀ ਨੂੰ ਆਵਾਜ਼ ਮਾਰੋ, ਆ ਜੇ। ਚਲੋ ਕਮਲ ਉੱਠੋ, ਅੰਦਰ ਚੱਲੀਏ। ਉੱਠ ਵੀ ਨਾ, ਉੱਠ ਵੀ ਨਾ। ਤੂੰ ਹਿੱਲ ਨਾ ਬਸ।
ਠੀਕ ਹੈ।
ਪੈਰ ਨੂੰ ਸੱਟ ਲੱਗੀ। ਹਾਏ ਹਾਏ, ਰੋਈ ਕਿਉਂ ਜਾਨਾ ਏ? ਜਿਹਨੂੰ ਸੱਟ ਲੱਗੀ ਉਹ ਤੇ ਰੋਂਦਾ ਨਹੀਂ ਆ। ਨੌਟੰਕੀ। ਕੀ ਕਰਦਾ ਏ? ਹੈ ਦੱਸ। ਮੈਂ ਕਿਹਾ ਤੂੰ ਤੇ ਨੌਟੰਕੀ ਕਰ।